ਮਸ਼ਹੂਰ ਐਕਟਰ Hobby Dhaliwal ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਕੁਝ ਦਿਨਾਂ ਤੋਂ ਵਾਇਰਲ ਹੁੰਦੀ ਪਈ ਹੈ, ਜਿਸ ਦੇ ਵਿੱਚ ਇੱਕ ਐਂਕਰ ਦੁਆਰਾ Hobby Dhaliwal ਨੂੰ ਕਿਹਾ ਜਾ ਰਿਹਾ ਹੁੰਦਾ ਕਿ ਅੱਜ ਤੋਂ ਬਾਅਦ ਮੈਂ ਇਸ ਮੇਲੇ ਤੇ ਨਹੀਂ ਆਉਂਗੀ, ਤੇ ਮੇਲੇ ਤੇ ਨਾ ਆਉਣ ਦਾ ਕਾਰਨ ਆ ਜਿਹੜਾ ਕਿ ਉਹ Hobby Dhaliwal ਆ, ਕਿਉਂਕਿ ਇਹਨਾਂ ਨੂੰ ਬੋਲਣ ਦੀ ਅਕਲ ਨਹੀਂ ਹੈਗੀ ਕਿ ਇੱਕ ਕੁੜੀ ਦੇ ਨਾਲ ਕਿੱਦਾਂ ਗੱਲਬਾਤ ਕੀਤੀ ਜਾਂਦੀ ਹੈ। ਇਸ ਪਿੱਛੇ ਕੀ ਸੀ ਸੱਚਾਈ, ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਦੇ ਹਾਂ। ਪਹਿਲੇ ਵਿੱਚ Hobby Dhaliwal ਨੇ ਮਾਈਕ ਫੜਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਸ ਕੁੜੀ ਨੇ ਮਾਈਕ ਨਹੀਂ ਦਿੱਤਾ ਕਿ ਆਈਜੀ ਸਾਹਿਬ ਨੇ ਕਿਹਾ ਕਿ ਇਹਨਾਂ ਨੂੰ ਮਾਈਕ ਨਾ ਦਿੱਤਾ ਜਾਵੇ। ਤਾਂ Hobby Dhaliwal ਕੋਈ ਛੋਟੀ ਮੋਟੀ ਚੀਜ਼ ਤਾਂ ਨਹੀਂ ਹੈਗੀ, ਇੱਕ ਬਹੁਤ ਵੱਡੇ ਐਕਟਰ ਨੇ, ਹਰ ਇੱਕ ਪੰਜਾਬੀ ਫਿਲਮ ਦੇ ਵਿੱਚ ਹੁੰਦੇ ਨੇ। ਤਾਂ ਇੱਥੋਂ Hobby Dhaliwal ਗੁੱਸਾ ਕਰ ਜਾਂਦਾ ਤੇ ਕਹਿ ਦਿੰਦਾ ਹੈਗਾ ਕਿ ਮੈਂ ਕੋਈ ਮਾੜਾ ਧੀੜਾ ਐਕਟਰ ਨਹੀਂ ਹੈਗਾ, ਮੈਂ ਤਾਂ ਫਿਰ ਮੈਂ ਹੀ ਆਂਗਾ, ਜੇਕਰ ਐਡੀ ਗੱਲਬਾਤ ਆ ਕਿ ਮੈਨੂੰ ਮਾਈਕ ਨਹੀਂ ਦੇਣਾ ਤਾਂ ਫਿਰ ਹੁਣ ਰਹਿਣ ਹੀ ਦਿਓ। ਇਸ ਗੱਲ ਤੋਂ ਬਾਅਦ ਐਂਕਰ ਦੁਆਰਾ ਕਿਹਾ ਜਾਂਦਾ ਕਿ ਇੱਥੇ Hobby Dhaliwal ਨੂੰ ਬੋਲਣ ਦੀ ਅਕਲ ਨਹੀਂ ਹੈਗੀ, ਉਹਨਾਂ ਨੇ ਮੈਨੂੰ ਗਲਤ ਬੋਲਿਆ ਹੈਗਾ। ਪਰ ਇੱਥੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸੋ ਕਿ Hobby Dhaliwal ਨੇ ਜੇਕਰ ਮਾਈਕ ਦੀ ਰਿਕੁਐਸਟ ਕੀਤੀ ਸੀ ਤਾਂ ਉਹਨਾਂ ਨੂੰ ਮਾਈਕ ਦੇਣਾ ਚਾਹੀਦਾ ਸੀ। ਤੋਂ ਬਸ ਇਹ ਨਿੱਕੀ ਜਿਹੀ ਗੱਲ ਤੋਂ ਹੀ ਵੱਡੀ ਬਹਿਸਬਾਜ਼ੀ ਵੱਧ ਗਈ। ਉਸ ਐਂਕਰ ਨੇ ਕਿਹਾ ਕਿ ਮੈਂ ਅੱਜ ਤੋਂ ਬਾਅਦ ਇਸ ਮੇਲੇ ਤੇ ਨਹੀਂ ਆਉਂਗੀ, ਤਾਂ ਲੋਕਾਂ ਨੇ ਉਸ ਵੀਡੀਓ ਨੂੰ ਬਹੁਤ ਵਾਇਰਲ ਕੀਤਾ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇੱਥੇ Hobby Dhaliwal ਦੀ ਗਲਤੀ ਹੈ ਜਾਂ ਉਸ ਐਂਕਰ ਦੀ ਗਲਤੀ ਹੈ ਕੁੜੀ ਦੀ। ਕਮੈਂਟ ਬਾਕਸ ਦੇ ਵਿੱਚ ਵਿਚਾਰ ਸਾਂਝੇ ਜ਼ਰੂਰ ਕਰਿਓ। ਰੱਬ ਰਾਖਾ।